ਨੇ ਕਿਹਾ ਵੀ ਸਾਡੀਆਂ ਜਿਹੜੀਆਂ ਪੰਜਾਬ ਦੀਆਂ ਹਿੰਦੂ ਭਾਰਤ ਦੇਸ਼ ਦੀਆਂ ਧੀਆ ਭੈਣਾਂ ਨੇ ਕਹਿੰਦੇ ਵੀ ਸਾਡੇ ਸ਼ਿਵ ਸੈਨਾ ਵਾਲੇ ਕੁਾਰੇ ਨੇ ਤੇ ਆਪਣੀਆਂ ਧੀਆ ਭੈਣਾਂ ਨੂੰ ਸਾਨੂੰ ਦੇ ਦਿਓ ਵਿਆਹ ਕਰਨ ਨੂੰ ਤਿਆਰ ਆ ਤੇ ਅਸੀਂ ਅੱਗ ਆਪਣੀ ਜਾਗੋ ਲੈ ਕੇ ਉਹਨਾਂ ਦੇ ਘਰੇ ਪਹੁੰਚਾਂਗੇ ਇਹਨਾਂ ਦੇ ਘਰੇ ਵੀ ਧੀਆ ਭੈਣਾਂ ਹੋਊਂ ਨਹੀਂ ਹੈਗੀਆਂ ਨੇ ਵੀ ਕੋਈ ਸੋਚ ਸਮਝ ਕੇ ਤਾਂ ਬੋਲੋ ਯਾਰ ਵੀ ਇਹ ਧੀਆ ਭੈਣਾਂ ਨੂੰ ਕਿਉਂ ਬੋਲਦੇ ਹੈਗੇ ਤੇ ਮੈਂ ਇਹਨਾਂ ਨੂੰ ਇਹ ਗੱਲ ਕਹਿਣਾ ਸੀ ਵੀ ਸਾਹਿਬ ਦੇ ਅੱਗੇ ਸਾਡੀ ਬੇਨਤੀ ਹੱਥ ਜੋੜ ਕੇ ਵੀ ਇਹ ਜਲਦ ਜਲਦ ਕਾਰਵਾਈ ਕੀਤੀ ਜਾਵੇ ਜੇ ਇਹਨਾਂ ਨੇ ਕਾਰਵਾਈ ਨਾ ਕੀਤੀ ਤੇ ਬਾਅਦ ਦੇ ਵਿੱਚ ਨਾ ਇਹਨਾਂ ਦੇ ਹੀ ਕੋਈ ਤਲਵਾਰ ਮਾਰਨੀ ਨਾ ਕੋਈ ਇਹਨਾਂ ਦੇ ਛੋਟੀ ਮਾਰਨੀ ਨਾ ਕੋਸ਼ ਕਰਨਾ ਫਿਰ ਅਸੀਂ ਸਿੱਖ ਕੌਮ ਨਿਹੰਗ ਸਿੰਘ ਜਥੇਬੰਦੀਆਂ ਫਿਰ ਅਸੀਂ ਇਹਨਾਂ ਦੇ ਜੁੱਤੀਆਂ ਮੂੰਹ ਤੇ ਮਾਰਾਂਗੇ ਜਿੱਥੇ ਤੁਹਾਨੂੰ ਮਿਲਣਗੇ ਤੇ ਮਿਲਣਗੇ ਵੀ ਉਹਨਾਂ ਜੁੱਤੀਆਂ ਵੀ ਮਾਰਾਂਗੇ ਤੇ ਪੂਰੇ ਬਾਦਲੀਆਂ ਧੀਆਂ ਪਹਿਣ ਉਹ ਜੇ ਗਲਤ ਬੋਲੇ ਅਸੀਂ ਤਾਂ ਵੀ ਠੋਕਾਂਗੇ ਕੁਝ ਨਿਹੰਗ ਸਿੰਘ ਜਥੇਬੰਦੀਆਂ ਅੱਜ ਲੁਧਿਆਣਾ ਪੁਲਿਸ ਕਮਿਸ਼ਨਰ ਨੂੰ ਮਿਲਣ ਤੇ ਕੁਝ ਸ਼ਿਵ ਸੈਨਾ ਆਗੂਆਂ ਖਿਲਾਫ ਸ਼ਿਕਾਇਤ ਦੇਣ ਪਹੁੰਚੀਆਂ ਨਿਹੰਗ ਸਿੰਘ ਆਗੂਆਂ ਦਾ ਕਹਿਣਾ ਹੈ ਕਿ ਕੁਝ ਸ਼ਿਵ ਸੈਨਾ ਲੀਡਰਾਂ ਦੇ ਵੱਲੋਂ ਉਹਨਾਂ ਦੀਆਂ ਧੀਆਂ ਪਹਿਣਾ ਖਿਲਾਫ ਅੱਧੀ ਸ਼ਬਦਾਵਲੀ ਵਰਤੀ ਜਾ ਉਹਨਾਂ ਕੋਲ ਜੀ ਸਬੂਤ ਦੇਂਦਿਆਂ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ ਤੇ ਉਕਤ ਲੀਡਰਾਂ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਹੈ ਐਨਾ ਹੀ ਨਈ ਨਿਹੰਗ ਸਿੰਘਾ ਨੇ ਚੇਤਾਵਨੀ ਵੀ ਦਿੱਤੀ ਹੈ ਕਿ ਜੇਕਰ ਪੁਲਿਸ ਨੇ ਉਕਤ ਸ਼ਿਵ ਸੈਨਾ ਦੇ ਲੀਡਰਾਂ ਖਿਲਾਫ ਕਾਰਵਾਈ ਨਾ ਕੀਤੀ ਤਾਂ ਉਹ ਆਪ ਮੁਹਾਰੇ ਸਜ਼ਾ ਦੇਣ ਦੇ ਲਈ ਅੱਗੇ ਆਉਣਗੇ ਕੁਝ ਸੈਵ ਸੈਨਾ ਵਾਲੇ ਆ ਉਹਨਾਂ ਨੇ ਸਾਡੀਆਂ ਧੀਆਂ ਭੈਣਾਂ ਨੂੰ ਪੂਰੇ ਬਲਡ ਦੀਆਂ ਧੀਆਂ ਭੈਣਾਂ ਨੂੰ ਉਹਨਾਂ ਨੇ ਗਲਤ ਲਫ਼ਜ਼ ਬੋਲੇ ਗਿਆ ਉਹ ਬੰਦਿਆਂ ਨੂੰ ਅਸੀਂ ਪੁੱਛਣਾ ਚਾਹੁੰਦੇ ਆ ਤੁਹਾਨੂੰ ਕਿਨੇ ਡੋਲਟ ਦਿੱਤੀ ਆ ਗਲਤ ਬੋਲ ਬੰਦ ਸਾਡੀਆਂ ਧੀਆ ਭੈਣਾਂ ਨੂੰ ਇਹ ਸਾਡੀਆਂ ਧੀਆ ਭੈਣਾਂ ਸਾਰੀਆਂ ਸਾਂਝੀਆਂ ਨੇ ਵੀ ਧੀਆ ਭੈਣਾਂ ਦਾ ਕੀ ਕਸੂਰ ਹੈ ਜਿਨੇ ਕੁਛ ਕੀਤਾ ਹੈਗਾ ਉਹਨਾਂ ਨੂੰ ਕਹੋ ਤੁਸੀਂ ਤੇ ਸਾਡੀਆਂ ਧੀਆ ਭੈਣਾਂ ਨੂੰ ਉਹਨਾਂ ਨਾਲ ਕਹੋ ਉਹਦੇ ਵਿੱਚ ਇਹਨਾਂ ਨੇ ਕਿਹਾ ਵੀ ਸਾਡੀਆਂ ਜਿਹੜੀਆਂ ਪੰਜਾਬ ਦੀਆਂ ਹਿੰਦੂ ਭਾਰਤ ਦੇਸ਼ ਦੀਆਂ ਧੀਆ ਭੈਣਾਂ ਨੇ ਕਹਿੰਦੇ ਵੀ ਸਾਡੇ ਸ਼ਿਵ ਸੈਨਾ ਵਾਲੇ ਕੁਵਾਰੇ ਨੇ ਤੇ ਆਪਣੀਆਂ ਧੀਆ ਭੈਣਾਂ ਨੂੰ ਸਾਨੂੰ ਦੇ ਦਿਓ ਵਿਆਹ ਕਰਨ ਨੂੰ ਤਿਆਰ ਆ ਤੇ ਅਸੀਂ ਆਪਣੀ ਜਾਗੋ ਲੈ ਕੇ ਉਹਨਾਂ ਦੇ ਘਰੇ ਪਹੁੰਚਾਂਗੇ ਵੀ ਜਿਨ੍ਹਾਂ ਦੇ ਘਰੇ ਤੁਸੀਂ ਜਾਗੋ ਲੈ ਕੇ ਉਹਨਾਂ ਦੇ ਘਰੇ ਲੈ ਕੇ ਜਾਓ ਸਾਡੇ ਪੂਰੇ ਬਾਲਟ ਦੀਆਂ ਧੀਆਂ ਪੈਣ ਨੂੰ ਸਾਡੇ ਸਿੱਖ ਭਾਈਆਂ ਨੂੰ ਕਿਉਂ ਬੋਲਦੇ ਆ ਸਾਡੇ ਸਿੱਖ ਭਾਈ ਜਿਹੜੇ ਬਾਰਡਰਾਂ ਤੇ ਵੀ ਖੜੇ ਹੋਇਆ ਸਾਡੇ ਮਾਨਯੋਗ ਜੱਜ ਸਾਹਿਬ ਵੀ ਸਿੱਖ ਪਾਈ ਹੈਗੇ ਆ ਮਾਨਯੋਗ ਅਫਸਰ ਵੀ ਮੁਲਾਜ਼ਮ ਵੀ ਸਿੱਖ ਪਾਈਆ ਗਿਆ ਕੀ ਗੱਲ ਸਾਰਿਆਂ ਦੇ ਘਰੇ ਜਾਗੋ ਭੇਜਣਗੇ ਸਾਰਿਆਂ ਨੂੰ ਧੀਆ ਭੈਣਾਂ ਨੂੰ ਗਾਲਾਂ ਕੱਢਣਗੇ ਇਹਨਾਂ ਦੇ ਘਰੇ ਵੀ ਧੀਆ ਭੈਣਾਂ ਹੋ ਗਈਆਂ ਨੇ ਵੀ ਕੁਝ ਸੋਚ ਸਮਝ ਕੇ ਤਾਂ ਬੋਲੋ ਯਾਰ ਤੁਸੀਂ ਧੀਆ ਭੈਣਾਂ ਨੂੰ ਕਿਉਂ ਬੋਲਦੇ ਹੈਗੇ ਆ ਲੱਗਦਾ ਨਹੀਂ ਇਹੋ ਜੇ ਸ਼ਰਾਰਤੀ ਅੰਤਰਾ ਕਲਬ ਜਿਹੜੀ ਕਾਰਵਾਈ ਹੋਣੀ ਜੀ ਅੱਪਾ ਗੱਲ ਕਰੀ ਪਿਛਲੇ ਦਿਨੀ ਸੀਪੀ ਸਾਹਿਬ ਦੇ ਲੋ ਬਿਆਨ ਆਇਆ ਕਿ ੜਕਾਉ ਆਪਸ਼ਨ ਦੇਂਦਾ ਕਾਰਵਾਈ ਹੋਏਗੀ ਮੈਂ ਕਹਾਂ ਜੀ ਨਹੀਂ ਤਾਂ ਆਪ ਖੁਦ ਕਹਿੰਦੇ ਸੀਵੀ ਸਾਹਿਬ ਨੇ ਬਹੁਤ ਵਧੀਆ ਸਭ ਸਨ ਵਾਲਿਆਂ ਨੇ ਬਿਆਨ ਦਿੱਤੇ ਉਹਨਾਂ ਤੇ ਬੰਦੀ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਦੇ ਪਰਚਾ ਹੋਣਾ ਚਾਹੀਦਾ ਪੂਰਾ ਸਖਤ ਤੋਂ ਸਖਤ ਕਿਉਂ ਸਾਡਿਆਂ ਸਾਰਿਆਂ ਦੀਆਂ ਧੀਆਂ ਭੈਣਾਂ ਸਾਂਝੀਆਂ ਨੇ ਸਾਡਿਆਂ ਉਹਨਾਂ ਦੀਆਂ ਧੀਆਂ ਭੈਣਾਂ ਨਹੀਂ ਸਮਝਦੇ ਅਸੀਂ ਤਾਂ ਸਮਝਦੇ ਨਾ ਸਾਡੀਆਂ ਧੀਆਂ ਭੈਣਾਂ ਨੇ ਤੇ ਇਹਨਾਂ ਨੂੰ ਅਸੀਂ ਜੀਵੀ ਸਾਹਿਬ ਨੂੰ ਕਹਿਣਾ ਵੀ ਇਹਨਾਂ ਤੇ ਬੰਦੀ ਜਲਦ ਜਲਦ ਕਾਰਵਾਈ ਕੀਤੀ ਜਾਵੇ ਇਹਨੂੰ ਡਬੂ ਜਿਹੜੀ ਡਬਰੂਗੇ ਜੇਲ ਹੈਗੀ ਆ ਉੱਥੇ ਇਹਨਾਂ ਨੂੰ ਸਿੱਟਿਆ ਜਾਵੇ ਤੇ ਸੀਪੀ ਸਾਹਿਬ ਕੋਲ ਆਏ ਹੋ ਅੱਜ ਮੈਂ ਮੰਗ ਕੀ ਜੀਵਾਂ ਮੰਗ ਸਾਡੀ ਇਹ ਹੀ ਆ ਵੀ ਇਹਨਾਂ ਤੇ ਜਲਦ ਤੋਂ ਜਲਦ ਪਰਚਾ ਪਾਇਆ ਜਾਵੇ ਜਿਹੜੇ ਕੁਝ ਅਫਸਰ ਕੁਝ ਸਿਵਸੈਨ ਵਾਲੇ ਜਿਹੜੇ ਕੁਝ ਥੋੜੇ ਜੇ ਬੰਦੇ ਹੈਗੇ ਆ ਜਿਹੜੇ ਗਲਤ ਬੋਲਦੇ ਬਾਕੀ ਇੰਨੇ ਸਿਵਸੈਨ ਵਾਲੇ ਕੋਈ ਨਹੀਂ ਬੋਲਦਾ ਯਾਰ ਵੀਰ ਕੋਈ ਵੀ ਨਹੀਂ ਐਦਾਂ ਦੀ ਗੱਲ ਕਰਦਾ ਵੀ ਇਹ ਵੀ ਗਲਤ ਕੋਈ ਗਾਲ ਕੱਢਦਾ ਨਾ ਕੋਈ ਦੂਜੇ ਵੀ ਹੈਗੇ ਆ ਇਹਨਾਂ ਨੂੰ ਜ਼ਿਆਦਾ ਪ੍ਰੋਬਲਮ ਹੈਗੀ ਆ ਕਿਹੜੇ ਸਿਵਸੈਨ ਵਾਲੇ ਨੇ ਕੀ ਨਾਮ ਕੀ ਹੁੰਦਾ ਵੀ ਨੀ ਆ ਜਿਹਦੇ ਵਿੱਚ ਹਾਲ ਲਿਖਿਆ ਹੋਇਆ ਨਾ ਜਿਹਦੇ ਵਿੱਚ ਲਿਖਿਆ ਹੋਇਆ ਨਾ ਮੈਨੂੰ ਪੜਨਾ ਪੈ ਰਿਹਾ ਟੰਡਣਾ ਹੈਗਾ ਇੱਕ ਤੇ ਇੱਕ ਹੋਰ ਹੈਗਾ ਆਰਬੀ ਪੁਰੀ ਹੈਗਾ ਹੋਰ ਵੀ ਹੈਗਾ ਵੀਡੀਓ ਵੀ ਚੱਲੀ ਹੋਈ ਜਾਂਦੀ ਦੀ ਰੋੜੀਸਾਨੀ ਰੋੜੀਸਾਨੀ ਉਹ ਵੀ ਹੈਗਾ ਤਿੰਨ ਚਾਰ ਜਾਣੇ ਹੈਗੇ ਆ ਜੀ ਤੇ ਮੈਂ ਇਹਨਾਂ ਨੂੰ ਇਹ ਗੱਲ ਕਹਿਣਾ ਸੀ ਵੀ ਸਾਹਿਬ ਦੇ ਅੱਗੇ ਸਾਡੀ ਬੇਨਤੀ ਹੱਥ ਜੋੜ ਕੇ ਇਹ ਤੇ ਜਲਦ ਜਲਦ ਕਾਰਵਾਈ ਕੀਤੀ ਜਾਵੇ ਜੇ ਇਹਨਾਂ ਨੇ ਕਾਰਵਾਈ ਨਾ ਕੀਤੀ ਤੇ ਬਾਅਦ ਦੇ ਵਿੱਚ ਨਾ ਇਹਨਾਂ ਦੇ ਅਸੀਂ ਕੋਈ ਤਲਵਾਰ ਮਾਰਨੀ ਨਾ ਕੋਈ ਇਹਨਾਂ ਦੇ ਛੋਟੀ ਮਾਰਨੀ ਨਾ ਕੁਝ ਕਰਨਾ ਫਿਰ ਅਸੀਂ ਸਿੱਖ ਕੌਮ ਸਿੰਘ ਜਹੇ ਬੰਦੀਆਂ ਫਿਰ ਅਸੀਂ ਇਹਨਾਂ ਦੇ ਜੁੱਤੀਆਂ ਮੂੰਹ ਤੇ ਮਾਰਾਂਗੇ ਜਿੱਥੇ ਸਾਨੂੰ ਮਿਲਣਗੇ ਤੇ ਮਿਲਣਗੇ ਵੀ ਉਹ ਜੁੱਤੀਆਂ ਵੀ ਮਾਰਾਂਗੇ ਤੇ ਪੂਰੇ ਬਾਲਦ ਦੀਆਂ ਧੀਆਂ ਭੈਣਾਂ ਜੇ ਇੱਕ ਗਲਤ ਬੋਲੇ ਅਸੀਂ ਤਾਂ ਵੀ ਠੋਕਾਂਗੇ ਕਿਤੇ ਦਿਨ ਸ਼ਿਵਸੇਨਾ ਆਗੂ ਤੇ ਹਮਲਾ ਵੀ ਕੀਤਾ ਨੇ ਨਿੰਗ ਸਿੰਘ ਵੱਲ ਨੀਰ ਸਿੰਘ ਵੱਲ ਸਰ ਸਾਨੂੰ ਪਤਾ ਹੀ ਨਹੀਂਗਾ ਉਹ ਪਤਾ ਨਹੀਂ ਕੌਣ ਹੈ ਕੌਣ ਨਹੀਂ ਨਵੇਂ ਬਣੇ ਸੀ ਜਿਹੜੀ ਹੈ ਤਾਂ ਨਿੰਗ ਸਿੰਘ ਹੀ ਹੈ ਉਹ ਪਤਾ ਹੀ ਨਹੀਂ ਕੌਣ ਹੈ ਕੌਣ ਨਹੀਂ ਨਵੇਂ ਬਣੇ ਹੋਏ ਆ ਹੁਣ ਯਾਰ ਉਹਨਾਂ ਨੇ ਗਲਤੀ ਕੀਤੀ ਆ ਚਲ ਉਹਨਾਂ ਨੇ ਕੀਤੀ ਗਲਤੀ ਮੰਨਦਾ ਤੇਰੇ ਜੀ ਗੱਲ ਦਾ ਜਵਾਬ ਦੇ ਰਿਹਾ ਉਹਨਾਂ ਨੇ ਗਲਤੀ ਕੀਤੀ ਆ ਉਹਨਾਂ ਨੂੰ ਗਵਰਨਮੈਂਟ ਨੇ ਸਜ਼ਾ ਤਾਂ ਦੇਤੀ ਨਾ ਕਾਹੀ ਹੁੰਦੀ ਆ ਨਾ ਜੇ ਬਿਆਨ ਗਲਤ ਕਰਦੇ ਨੇ ਠੀਕ ਆ ਨਾ ਜੀ ਬਿਆਨ ਨਾ ਗਲਤ ਦੇਣ ਇਹ ਜਦੋਂ ਆਪਾਂ ਕਿਸੇ ਨੂੰ ਸਿਕਿਉਰਿਟੀ ਦੇਤੀ ਗਵਰਨਮੈਂਟ ਨੇ ਤੇ ਸਿਕਿਉਰਿਟੀ ਤੁਸੀਂ ਲਈ ਆਪਣੀ ਥੋੜੀ ਵਾਸਤੇ ਠੀਕ ਹੈ ਜੀ ਇਹ ਥੋਣਾ ਕਿ ਤੁਸੀਂ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਮਾੜਾ ਕਹੋਗੇ ਧੀਆਂ ਭੈਣਾਂ ਨੂੰ ਗਲਤ ਕਹੋਗੇ ਜੀ ਗਲਤ ਕਹਿੰਦੇ ਨੇ ਤਾਂ ਹੀ ਕੋਈ ਅੱਗੇ ਵਾਰ ਕਰਦਾ ਜੀ ਆਕੇ ਪਹਿਲੀ ਗੱਲ ਕੋਈ ਇਦਾਂ ਕੋਈ ਕਿਸੇ ਨੂੰ ਵਾਰ ਨਹੀਂ ਕਰ ਦਿੰਦਾ ਹੁਣ ਸਾਨੂੰ ਨਹੀਂ ਕੋਈ ਇਦਾਂ ਮਾਰ ਦਿਆ ਠੀਕ ਹੈ ਨਾ ਜਦ ਅਸੀਂ ਨਹੀਂ ਕਿਸੇ ਦੇ ਖਿਲਾਫ ਬਿਆਨ ਕਰਦੇ ਕੋਈ ਇਹੋ ਜਿਹਾ ਤੇ ਸਾਨੂੰ ਨਹੀਂ ਕੋਈ ਆਕੇ ਵਾਰ ਕਰ ਦਿੰਦਾ ਆਖਿਰਕਾਰ ਦੇ ਕਿਉਂ ਕੀ ਲੱਗਦਾ ਤੁਹਾਨੂੰ ਕਿਉਂ ਇਸ ਤਰ੍ਹਾਂ ਦੀ ਪੀਤੀ ਦੇ ਦੇਖੋ ਜੀ ਟਿੱਪਣੀਆਂ ਇਹਨਾਂ ਦੇ ਕੋਲੇ ਇਹੀ ਤਾਂ ਹੀ ਨੇ ਕਿ ਜੇ ਇਹਨਾਂ ਕੋਲੇ ਸਕਿਉਰਟੀਆਂ ਨੇ ਜਿੱਦਣ ਇਹਨਾਂ ਦੀਆਂ ਸਕਿਉਰਟੀਆਂ ਵਾਪਸ ਹੋ ਗਏ ਆ ਉਦੋਂ ਇਹਨਾਂ ਦੇ ਬਿਆਨਬਾਜ਼ੀ ਵੀ ਬੰਦ ਹੋ ਜਾਣੀ ਆ ਬੀਤੇ ਦਿਨ ਸਕਿਉਰਟੀ ਤੇ ਵਧਾਈ ਗਈ ਹੈ ਸ਼ਿਪਸ ਨਾਲ ਕੋਟ ਹੀ ਇਹੀ ਕਰਕੇ ਵੀ ਵਧਾਈ ਜਾਂਦੀ ਹੈ ਜੀ ਇਹਨਾਂ ਦੀ ਜਿਹੜਾ ਕਿ ਇਹ ਬਿਆਨਬਾਜ਼ੀ ਕਰਨ ਦੇਖੋ ਇੱਕ ਜਿਹੜਾ ਇਹਨਾਂ ਦਾ ਇੱਕ ਮੰਡ ਹੈ ਉਹ ਵੀ ਸਰਦਾਰ ਹੈ ਲੇਕਿਨ ਉਹ ਵੀ ਭੜਕਾਉਗਾ ਜਨੰਦਾ ਦੇਖੋ ਜੀ ਉਹੀ ਤਾਂ ਇਹਨਾਂ ਦੀਆਂ ਗਲਤੀਆਂ ਨੇ ਸਰਕਾਰ ਦੀ ਪ੍ਰਸ਼ਾਸਨ ਦੀ ਇਹੀ ਗਲਤੀ ਆ ਹੁਣ ਮੰਨ ਕੇ ਚੱਲੋ ਦੀਪ ਸਿੱਧੂ ਹੋ ਗਿਆ ਕਈ ਸਿੰਘ ਆਪਣੇ ਸੀਗੇ ਠੀਕ ਹੈ ਜੀ ਇਹਨਾਂ ਦੀਆਂ ਸਿਕਿਉਰਟੀਆਂ ਹੋ ਗਈਆਂ ਸਿੱਧੂ ਮੁਸੇ ਵਾਲਾ ਹੋ ਗਿਆ ਜੀ ਸਿਕਿਉਰਟੀ ਲਈ ਇਹਨਾਂ ਨੇ ਵਾਪਸ ਉਹਦੇ ਉਹਦੇ ਉੱਤੇ ਹਮਲਾ ਹੋ ਗਿਆ ਠੀਕ ਹੈ ਜੀ ਜੇ ਨਾਂ ਆਪਣੇ ਸਿੱਖ ਕੌਮ ਦੇ ਉੱਤੋਂ ਸਿਕਿਉਰਟੀਆਂ ਵਾਪਸ ਲੈਣ ਜਿਹੜੇ ਲੈਂਦੇ ਆ ਤੇ ਨਾ ਉਹਨਾਂ ਤੇ ਹਮਲੇ ਹੁੰਦੇ ਜੇ ਇਹਨਾਂ ਨੇ ਇਹਨਾਂ ਤੋਂ ਵਾਪਸੀ ਲੈ ਲਈਆਂ ਸਿਕਿਉਰਟੀਆਂ ਤੇ ਇਹਨਾਂ ਤੋਂ ਵੀ ਲੈਣ ਵਾਪਸ ਕਿ ਹੁਣ ਮੰਨ ਕੇ ਚੱਲੋ ਤੁਸੀਂ ਪ੍ਰਸ਼ਾਸਨ ਦੇ ਜਿਹੜੀ ਸਿਕਿਉਰਟੀ ਆਪਾਂ ਲੈਂਦੇ ਆ ਇਹ ਤੇ ਸਾਰਾ ਗਵਰਨਮੈਂਟ ਦੇ ਥਰੂ ਖਰਚਾ ਵਾ ਜਦ ਇਹਨਾਂ ਨੂੰ ਖਰਚਾ ਆਪ ਦੇਣਾ ਪਊਗਾ ਤੇ ਕਿਉਂ ਲਊਗਾ ਇਹਨਾਂ ਤੋਂ ਸਿਕ ਅੱਜ ਸਭ ਕੋ ਤੁਸੀਂ ਆਏ ਹੋ ਅਗਰ ਕਾਰਵਾਈ ਨਹੀਂ ਹੁੰਦੀ ਅਗਲੀ ਰਣਨੀਤੀ ਕੀ ਹੈ ਦੇਖੋ ਜੀ ਜੇ ਸੀਪੀ ਸਾਹਿਬ ਨਹੀਂ ਕਾਰਵਾਈ ਕਰਨਗੇ ਇਹਨਾਂ ਦੇ ਉੱਤੇ ਅਸੀਂ ਜਾਵਾਂਗੇ ਫਿਰ ਠੀਕ ਹੈ ਜੀ ਕਾਰਵਾਈ ਅਸੀਂ ਅੱਗੇ ਤੋਂ ਅੱਗੇ ਕਰਾਵਾਂਗੇ ਜੇ ਨਹੀਂ ਕਰਨਗੇ ਬਾਕੀ ਦੇਖੋ ਮੌਜੂਦਾ ਸਰਕਾਰ ਉਹ ਇਹਨਾਂ ਦਾ ਜੋਰ ਹੈ ਜੀ ਬਾਕੀ ਅਸੀਂ ਕੁਝ ਕਹਿ ਨਹੀਂ ਸਕਦੇ ਇਹਨਾਂ ਨੂੰ ਇੱਕ ਇੱਕ ਮਿੰਟ ਮੈਂ ਗੱਲ ਉਹਦਾ ਮਾਨ ਜੋ ਕਿ ਸੀਪੀ ਸਾਹਿਬ ਨੇ ਇੱਕ ਤਿੰਨ ਬੰਦੇ ਵੇ ਭੜਕਾਊ ਭਾਸ਼ਣ ਤੇ ਪਰਚਾ ਵੀ ਦਿੱਤਾ ਆ ਦੇਖੋ ਜੀ ਅਸੀਂ ਇਹੀ ਕਹਿ ਨਹੀਂ ਕਿ ਦੇਣ ਪਰਚਾ ਚਾਹੇ ਸਾਡੀ ਸਿੱਖ ਕੌਮ ਵੱਲੋਂ ਕੋਈ ਗਲਤ ਪ੍ਰਚਾਰ ਹੁੰਦਾ ਹੋਵੇ ਬਿਆਨਬਾਜ਼ੀ ਗਲਤ ਹੁੰਦੀ ਆ ਉਹਨਾਂ ਦੇ ਵੀ ਦੇਣ ਪਰਚਾ ਇਹ ਅਸੀਂ ਇਹ ਨਹੀਂ ਮਨਾ ਕਰਦੇ ਜੇ ਕੋਈ ਬਿਆਨਬਾਜ਼ੀ ਗਲਤ ਕਰੂਗਾ ਕਿ ਆਪਣੇ ਲੋ ਨੂੰ ਤੋੜੂਗਾ ਠੀਕ ਹੈ ਨਾ ਜੀ ਉਹਦੇ ਉੱਤੇ ਬਿਆਨਬਾਜ਼ੀ ਗਲਤ ਤੇ ਉੱਤੇ ਇਹ ਪਰਚਾ ਦੇਣ ਜੀ ਸਦਕੇ ਦੇਣ ਪਰ ਲੇਕਿਨ ਜਿਹੜੇ ਗਲਤ ਕਾਰਵਾਈ ਆ ਉਹ ਉਹ ਚੀਜ਼ ਨੂੰ ਰੋਕਿਆ ਜਾਵੇ ਗੱਡਾਂਗੇ ਲੋਕਾਂ ਦੀ ਜਾਗੋ ਆ ਕਹਿੰਦੇ ਹਿੰਦੂਆਂ ਨੂੰ ਜਗਾਉਣਾ ਹੈ ਪਤਾ ਨਹੀਂ ਕਾਦੀ ਜਾਗੋ ਉਹ ਤਾਂ ਜਾਗੋ ਹਿੰਦੂਆਂ ਨੂੰ ਜਗਾਉਣ ਵਾਲੀ ਜਾਗੋ ਨਹੀਂ ਕੱਢਣੀ ਉਹ ਤਾਂ ਕਹਿੰਦੇ ਵੀ ਈ ਧੀਆਂ ਪਹਿਣਾ ਜਿਹੜੀਆਂ ਸਿੱਖ ਕੌਮ ਦੀਆਂ ਧੀਆਂ ਪਹਿਣਾ ਬਾਲੜ ਦੀਆਂ ਧੀਆਂ ਪਹਿਣਾ ਦੇ ਵਾਸਤੇ ਜਾਗੋ ਕੱਢਣੀ ਆ ਉਹਨਾਂ ਦੇ ਲਵ ਜੈ ਵੀਡੀਓ ਆ ਕਹਿੰਦੇ ਵੀ ਅਸੀਂ ਜਾਗੋ ਕੱਢਾਂਗੇ ਉਹ ਉਹ ਜਾਗੋ ਕੱਢਣ ਨੂੰ ਫਿਰਦੇ ਆ ਉਹਨਾਂ ਤਾਂ ਹੁਣ ਜਿੱਦਾਂ ਮਰਜੀ ਬਿਆਨ ਉਹ ਬਦਲੀ ਗਰੀ ਜਾਣ ਦਲ ਬਦਲੂ ਹੈਗੇ ਦਲ ਬਦਲੀ ਜਾਣ ਹੁਣ ਤਾਂ ਬਿਆਨ ਉਹਨਾਂ ਦੀ ਜੀਬ ਦੇ ਵਿੱਚੋਂ ਜਿਹੜੇ ਬਿਆਨ ਕੈਮਰੇ ਦੇ ਵਿੱਚ ਕੈਦ ਹੋ ਗਿਆ ਉਹ ਤਾਂ ਹੁਣ ਸੱਚ ਆ ਵੀ ਉਹ ਕਹਿੰਦੇ ਵੀ ਇਹ ਜਾਗੋ ਕੱਢਾਂਗੇ ਧੀਆ ਭੈਣਾਂ ਦੀ ਜਾਗੋ ਕੱਢਣੀ ਆ ਸਾਨੂੰ ਇਹ ਚੰਗਾ ਨਹੀਂ ਲੱਗਦਾ ਹੈਗਾ ਸਾਡੀਆਂ ਧੀਆ ਭੈਣਾਂ ਸਭ ਦੀਆਂ ਸਾਂਝੀਆਂ ਨੇ ਅਸੀਂ ਮਾਨਯੋਗ ਅਫਸਰਾਂ ਨੂੰ ਵੀ ਕਹਿੰਨੇ ਆ ਵੀ ਜਲਦ ਤੋਂ ਜਲਦ ਇਹਨਾਂ ਦੇ ਉੱਤੇ ਬੰਦੀ ਕਾਰਵਾਈ ਕੀਤੀ ਜਾਵੇ